ਨਹੀਂ ਨਹੀਂ, ਭੱਠੀ ਨਹੀਂ, ਦਾਰੂ ਵਾਲਾ ਕੰਮ ਹੈ, ਵੈਸੇ ਲਾ ਕੇ ਬੁਲਾਉਣ ਲੈ।
ਓਕੇ ਵੀ ਸਾਰੇ।
ਓਕੇ। ਸਰ, ਬਰਨਾਲਾ ਪੁਲਿਸ ਵੱਲੋਂ ਵੱਡੀ ਮਾਤਰਾ ਦੇ ਵਿੱਚ ਭੁੱਕੀ ਫੜੀ ਗਈ ਹੈ। ਸਰ, ਕੀ ਮਾਮਲਾ ਸਰ? ਕਿੰਨੇ ਕੁਆਂਟਲ ਭੁੱਕੀ ਹੈ ਸਰ? ਕਿਹਦੇ ਖਿਲਾਫ ਮੁਕੱਦਮਾ?
ਜੀ, ਜਿੱਦਾਂ ਤੁਹਾਨੂੰ ਪਤਾ ਹੈ, MCC is in force and as per the directions of Election Commission of India and DGP Punjab, Punjab Police anti drug campaign ਚੱਲ ਰਿਹਾ ਹੈਗਾ। ਬਰਨਾਲਾ ਪੁਲਿਸ ਵੱਲੋਂ ਵੀ ਡਰੱਗਸ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ। ਉਹਦੇ ਤਹਿਤ ਹੀ ਸਾਡੀ ਟੀਮ, ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਸੰਦੀਪ ਮੰਡ ਜੀ ਐਂਡ ਉਹਨਾਂ ਦੇ ਨਾਲ ਡੀਐਸਪੀਡੀ ਰਜਿੰਦਰਪਾਲ ਜੀ, DSP Barnala Satvir Singh, incharge special branch inspector Baljit Singh and incharge CIA sub inspector Yashpal, ਉਹਨਾਂ ਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ। ਇੱਕ ਇਨਫੋਰਮੇਸ਼ਨ ਬੇਸਿਸ ਤੇ ਉਹਨਾਂ ਨੇ ਇੱਕ ਟਰੱਕ ਨੂੰ ਰੋਕਿਆ ਸੀਗਾ ਧਨੋਲੇ, ਕੱਲ ਦੀ ਵਾਰਦਾਤ ਹੈ। ਉਹਦੇ ਮੱਦੇਨਜ਼ਰ ਅਸੀਂ ਐਫਆਈਆਰ ਵੀ ਦਰਜ ਕੀਤੀ ਹੋਈ ਹੈ ਐਨਡੀਪੀਐਸ ਐਕਟ ਦੇ ਤਹਿਤ। ਉਹਦੇ ਵਿੱਚੋਂ ਜੋ ਟਰੱਕ ਅਸੀਂ ਫੜਿਆ ਹੈਗਾ, ਇਹ ਹਰਿਆਣਾ ਰਜਿਸਟਰਡ ਟਰੱਕ ਹੈ। ਉਹਨੂੰ ਜਦੋਂ ਚੈੱਕ ਕੀਤਾ ਗਿਆ, ਉਹਦੇ ਵਿੱਚੋਂ 105 ਬੋਰੀਆਂ ਜੋ ਕਿ ਵੇਇੰਗ ਅਰਾਊਂਡ 20 kgs ਈਚ, ਜੋ ਕਿ ਬਣਦਾ ਹੈਗਾ 2100 kg, 21 ਕੁਇੰਟਲ ਭੁੱਕੀ ਚੂਰਾ ਪੋਸਤ, ਪੋਪੀ ਹਸਕ ਅਸੀਂ ਬਰਾਮਦ ਕੀਤੀ ਹੈ, ਜੋ ਕਿ ਇੱਕ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ। ਜੋ ਇਹ ਅਕਿਊਜ਼ਡ ਅਸੀਂ ਫੜਿਆ ਹੈਗਾ, ਇਹ ਵਿਕਰਮ ਕੁਮਾਰ ਹੈਗਾ, ਸਿਰਸਾ ਹਰਿਆਣੇ ਦਾ ਰਹਿਣ ਵਾਲਾ, ਜੋ ਕਿ ਇਹਨੂੰ ਚਲਾ ਰਿਹਾ ਸੀਗਾ। ਹਾਲ ਕੀ ਘੜੀ ਜੀ ਜੋ ਹੈ ਇਹਦੀ ਅਸੀਂ ਪਤਾ ਕੀਤਾ ਇੰਟਰੋਗੇਸ਼ਨ ਜੋ ਪ੍ਰੀਲਿਮਿਨਰੀ, ਇਹ ਜੋ ਟਰੱਕ ਇਹ ਸਮਾਨ ਲੈ ਕੇ ਆ ਰਿਹਾ ਸੀਗਾ, ਇਹ ਰਾਜਸਥਾਨ ਤੋਂ ਕਨਸਾਈਨਮੈਂਟ ਚੱਲੀ ਸੀਗੀ। ਅੱਗੇ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਕਿ ਇਹ ਸਮਾਨ ਜਾਣਾ ਕਿੱਥੇ ਸੀਗਾ ਤੇ ਕਿਹਨੇ ਭੇਜਿਆ ਤੇ ਐਗਜ਼ੈਕਟ ਇਹਦਾ origin ਕਿੱਥੇ ਸੀਗਾ।
ਇਹਦੀ ਮਾਰਕੀਟ ਵੈਲਿਊ ਕੀ ਹੈ ਜੀ?
ਮਾਰਕੀਟ ਵੈਲਿਊ ਜੀ ਅਸੀਂ ਅਸੈਸ ਕਰਕੇ ਦੱਸ ਦਾਂਗੇ, ਬਟ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਰਾਊਂਡ 2100 kg poppy husk ਹੈਗਾ, ਤਾਂ ਕਾਫੀ ਹੈਵੀ ਕਮਰਸ਼ੀਅਲ ਕੁਆਂਟੀਟੀ ਬਣਦੀ ਹੈ।
ਸਰ, ਪਹਿਲਾਂ ਤਾਂ ਨਹੀਂ ਪਰਚੇ ਵਗੈਰਾ ਹੈਗੇ ਜੀ ਇਹਦੇ ਤੇ?
ਇਹ ਹਾਲ ਕੀ ਘੜੀ, as the accused belongs to Haryana, ਹਾਲ ਕੀ ਘੜੀ ਸਾਨੂੰ ਇਹਦਾ ਕੋਈ ਐਦਾਂ ਕ੍ਰਿਮੀਨਲ ਪਾਸਟ ਨਹੀਂ ਮਿਲਿਆ।
ਸਰ, ਕਿੰਨੀ ਦੇਰ ਤੋਂ ਪਹਿਲਾਂ ਵੀ ਕੰਮ ਕਰਦਾ ਰਿਹਾ, ਕਿੰਨੀ ਦੇਰ?
ਵਹੀ ਅਸੀਂ ਜੀ ਅਭੀ ਤੋਂ ਫਿਲਹਾਲ ਫੜਿਆ ਹੀ ਹੈਗਾ। ਅਸੀਂ ਇਹਨੂੰ ਪੇਸ਼ ਕਰਕੇ, ਮਾਲ ਮੁਕੱਦਮਾ ਸਾਰਾ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿ ਬੈਕਗ੍ਰਾਉਂਡ ਕੀ ਹੈਗਾ, ਕਿਵੇਂ ਉਹਨਾਂ ਦੇ ਕੰਟੈਕਟ 'ਚ ਆਇਆ, ਕੌਣ ਇਹਦੇ ਹੋਰ ਇਸ ਕਨਸਪੀਰੇਸੀ, ਇਸ ਐਕਟ ਦੇ ਵਿੱਚ ਇਹਦੇ ਸਾਥੀ ਹੈਗੇ।
ਇਲੈਕਸ਼ਨ ਦੌਰ ਦੇ ਵਿੱਚ ਇਹ ਪਹਿਲੀ ਇੱਕ ਐਡੀ ਵੱਡੀ ਵਾਰਦਾਤ ਹੋ ਰਹੀ ਹੈ ਜੋ ਇਲਾਕੇ ਦੇ ਵਿੱਚ ਨਸ਼ੇ ਵਿੱਚ ਭੁੱਕੀ ਵੇਚੀ ਜਾ ਰਹੀ ਹੈ, ਜੋ ਉਸ ਨੂੰ ਪੁਲਿਸ ਕਵਰ ਕਰ ਰਹੀ ਹੈ, ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਅੱਗੇ ਆਉਣ ਵਾਲੇ ਸਮੇਂ 'ਚ?
ਜੀ ਦੇਖੋ, ਇਲੈਕਸ਼ਨ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਿਆ, ਜਿੱਦਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੀ ਹਿਦਾਇਤ ਹੈਗੀ, ਅਸੀਂ ਸਾਰੇ ਹੀ ਸਾਰੇ ਤਾਂ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਈ ਜਾ ਸਕੇ, ਇਸ ਕਰਕੇ ਨਸ਼ਿਆਂ ਦੇ ਖਿਲਾਫ ਸਾਡੀ ਮੁਹਿੰਮ ਜਾਰੀ ਹੈ। ਉਹਦੇ ਮੱਦੇਨਜ਼ਰ ਹੀ ਇਹ ਕਾਫੀ ਵੱਡੀ ਖੇਪ, ਛੋਟੀ ਵੀ ਅਸੀਂ ਹਰ ਰੋਜ਼ ਐਕਸਾਈਜ਼ ਦੇ, ਐਨਡੀਪੀਐਸ ਦੇ ਰਿਕਵਰੀ ਸਾਡੀ ਹੁੰਦੀ ਰਹਿੰਦੀ ਹੈ ਛੋਟੀ ਛੋਟੀ, ਬਟ ਇਹ ਕਾਫੀ ਵੱਡੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ, ਵਨ ਆਫ the biggest.
Sir, ਜਾਣੀ ਕਿੱਥੇ ਸੀ ਇਹ ਭੁੱਕੀ ਜੀ?
ਇਹ ਜੀ ਅੱਗੇ ਜਿੱਦਾਂ ਕਿ ਕਾਫੀ ਤੁਹਾਨੂੰ ਪਤਾ ਹੀ ਹੈ, ਇੱਥੇ ਲਾਗੇ ਜੋ ਡਿਸਟ੍ਰਿਕਟਸ ਹੈ ਉਹਦੇ ਵਿੱਚ ਜਾਣੀ ਸੀਗੀ। ਸਪੈਸੀਫਿਕਸ ਅਸੀਂ ਜਦੋਂ ਇੰਟਰੋਗੇਸ਼ਨ ਕਰਾਂਗੇ ਫਿਰ ਆ।